ਹੁਣ ਲੱਗੀਆਂ ਨੇ ਮਿਰਚਾਂ ਇਹਨਾਂ ਨੂੰ, ਇਹਨਾਂ ਨੂੰ ਲੱਗੀਆਂ ਨੇ ਮਿਰਚਾਂ ਹੁਣ ਸੱਚੀ ਗੱਲ ਦੀਆਂ। ਇੱਥੇ ਪੱਚੀ ਪੱਚੀ ਸਾਲ ਤੋਂ ਤੁਸੀਂ ਆ ਸੰਸਦ 'ਚ ਬਹਿ ਕੇ ਜੋ ਲੋਕਾਂ ਦਾ ਸ਼ੋਸ਼ਣ ਕੀਤਾ ਗੁਰਦਾਸਪੁਰ ਦੇ ਲੋਕਾਂ ਦਾ, ਆ ਤੁਹਾਨੂੰ ਦੱਸਾਂਗੇ ਲੋਕਾਂ ਨੇ ਮੱਤ ਡੇਰਾ ਬਾਬਾ ਨਾਨਕ ਵਾਲਿਆਂ ਦਿੱਤੀ ਹੈ ਔਰ ਸਾਰੇ ਆਉਣ ਵਾਲੀ ਸਤਾਈ ਚ ਤੁਹਾਨੂੰ ਸਾਰਿਆਂ ਨੂੰ ਮੱਤ ਦੇਣਗੇ Gurdaspur ਵਾਲੇ ਲੋਕ।
Let him.
ਮੈਨੂੰ ਬੋਲ ਲੈਣ ਦਿਓ, ਮੇਰੀ ਬੋਲਣ ਤੋਂ ਬਾਅਦ ਜਵਾਬ ਦੇਣ।
ਆ ਗਈ।
ਹੁਣ ਲੱਗੀਆਂ ਨੇ ਮਿਰਚਾਂ ਇਹਨਾਂ ਨੂੰ, ਇਹਨਾਂ ਨੂੰ ਲੱਗੀਆਂ ਨੇ ਮਿਰਚਾਂ ਹੁਣ ਸੱਚੀ ਗੱਲ ਦੀਆਂ। ਇੱਥੇ ਪੱਚੀ ਪੱਚੀ ਸਾਲ ਤੋਂ ਤੁਸੀਂ ਆ ਸੰਸਦ 'ਚ ਬਹਿ ਕੇ ਜੋ ਲੋਕਾਂ ਦਾ ਸ਼ੋਸ਼ਣ ਕੀਤਾ ਗੁਰਦਾਸਪੁਰ ਦੇ ਲੋਕਾਂ ਦਾ, ਆ ਤੁਹਾਨੂੰ ਦੱਸਾਂਗੇ ਲੋਕਾਂ ਨੇ ਮੱਤ ਡੇਰਾ ਬਾਬਾ ਨਾਨਕ ਵਾਲਿਆਂ ਦਿੱਤੀ ਹੈ ਔਰ ਸਾਰੇ ਆਉਣ ਵਾਲੀ ਸਤਾਈ ਚ ਤੁਹਾਨੂੰ ਸਾਰਿਆਂ ਨੂੰ ਮੱਤ ਦੇਣਗੇ Gurdaspur ਵਾਲੇ ਲੋਕ।
Let him.
ਆਜੋ ਮੈਦਾਨ ਚ ਹੁਣ ਮੈਂ ਅਗਲੀ ਗੱਲ ਕਰਾਂਗਾ।
ਬਸ ਤੁਹਾਡੀ ਗੱਲ ਹੋ ਗਈ। ਗੁਰਪ੍ਰੀਤ ਸਿੰਘ ਬਣਾਵਾਲੀ ਬੈਠੋ। ਗੁਰਪ੍ਰੀਤ ਸਿੰਘ ਬਣਾਵਾਲੀ, ਬ- ਗੁਰਪ੍ਰੀਤ ਬੋਲੋ ਜੀ। ਬੈਠੋ ਜੀ, ਬੈਠੋ। ਗੱਲ ਆਪਾਂ ਗੱਲ ਹੋਣੀ ਨਹੀਂ ਜੀ। ਗੁ- ਗੁਰਪ੍ਰੀਤ ਆਪਣੀ ਗੱਲ ਕਰੋ। ਇੱਕ ਮਿੰਟ ਜੀ, ਹਾਂ, ਇੱਕ ਮਿੰਟ ਬੈਠੋ ਜੀ, ਬੈਠੋ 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 ਜੀ। ਬਾਜਵਾ ਜੀ ਦੱਸੋ।
ਬੇਨਤੀ ਸਰ ਇੰਨੀ ਹੈ, ਇੱਕ ਮਿੰਟ ਰੰਧਾਵਾ ਸਾਹਿਬ, ਤੁਹਾਡੀ ਅਸੀਂ ਬੜੀ ਇੱਜ਼ਤ, ਇੱਕ ਸੈਕਿੰਡ, ਅਸੀਂ ਬੜੀ ਇਹਨਾਂ ਦੀ ਇੱਜ਼ਤ ਕਰਨੇ ਆ।
ਜੇ ਇੱਧਰ ਇੱਧਰ ਚੇਅਰ ਨੂੰ ਚੇਅਰ ਨੂੰ ਰੈਸਟ ਕਰੋ
ਇੱਕ ਮਿੰਟ, ਇਹਨਾਂ ਦੀ ਗੱਲ ਨੂੰ ਹੀ ਰਿਟੈਲੀਏਟ, ਅਸੀਂ ਇਹਨਾਂ ਦੀ ਗੱਲ ਨੂੰ
ਜੀ। ਜੀ ਗੱਲ
ਸਰ ਰੰਧਾਵਾ ਰੰਧਾਵਾ ਸਾਹਿਬ ਦਾ ਸੁਜੈਸ਼ਨ ਜਿਹੜਾ ਅਸੀਂ ਉਹਨੂੰ welcome ਕਰਨੇ।
Thank you,
ਇੱਕ ਹਾਊਸ ਕਮੇਟੀ ਬਣਾਓ, ਅਸੀਂ ਨਾਲ ਚੱਲਨੇ ਆ। ਇਹ ਸੱਕੇ ਨਾਲੇ ਦੀ ਅਸੀਂ ਵੇਖ ਲਈਏ ਸਫਾਈ ਕਿੰਨੀ ਹੋਈ ਹੈ।
thank you.
ਆਓ let us ਐਵੇਂ ਇੱਥੇ।
ਆ ਗਈ ਤੁਹਾਡੀ ਗੱਲ, ਆ ਗਈ। ਚੀਮਾ ਜੀ ਠੀਕ ਹੈ, ਹਰਪਾਲ ਸਿੰਘ ਚੀਮਾ ਜੀ।
ਮਾਨਯੋਗ ਸਪੀਕਰ ਸਾਹਿਬ, ਤੁਹਾਡਾ ਬਹੁਤ-ਬਹੁਤ ਧੰਨਵਾਦ। ਮੈਂ ਸੁਣ ਰਿਹਾ ਸੀ ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ ਦੀ ਕਨਵਰਸੇਸ਼ਨ। ਇੱਕ ਮਿੰਟ,
ਉਹ ਰੰਧਾਵਾ ਸਾਹਿਬ ਬਹਿ ਜਾਓ ਹੁਣ ਤੁਸੀਂ, ਤੁਹਾਡੀ ਗੱਲ ਆ ਗਈ ਹੈ, ਬਹਿ ਜਾਓ, ਬੈਠੋ ਪਲੀਜ਼।
ਦੇਖੋ,
ਇੱਕ ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ ਬੈਠੋ ਤੁਸੀਂ, ਬੈਠੋ ਜਰਾ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਤੁਹਾਡੇ ਮੰਤਰੀ ਜੀ ਖੜੇ ਆ, ਬੈਠੋ ਤੁਸੀਂ, ਬੈਠੋ ਮੰਤਰੀ ਜੀ, ਬੈਠੋ ਤੁਸੀਂ। You have taken your five minute, ਪੰਜ ਮਿੰਟ ਤੁਹਾਡੇ ਹੋ ਗਏ, ਬੈਠੋ। ਹਾਂ ਮੰਤਰੀ ਜੀ ਬੋਲੋ, ਬੋਲੋ, ਚਲੋ।
ਮੈਂ ਦੇਖ ਰਿਹਾ ਸੀਗਾ ਕਿ ਬਾਜਵਾ ਸਾਹਿਬ ਹਰ ਇੱਕ ਗੱਲ ਦੇ ਅੰਦਰ ਕਦੇ ਹਾਊਸ ਕਮੇਟੀ ਬਣਾਉਣ ਦੀ ਗੱਲ ਕਰਦੇ ਨੇਗੇ, ਕਦੇ ਗੋਇਲ ਸਾਹਿਬ ਦੇ ਰਿਜ਼ਾਈਨ ਦੀ ਗੱਲ ਕਰਦੇ ਨੇਗੇ, ਕਦੇ ਕਦੇ ਕੰਮ ਨਹੀਂ ਹੋਇਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਨਾਂ ਦੀ ਪਿੰਡ ਫੁੱਲੜਾ 'ਚ, ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ, ਜਿਹੜੀ ਤੁਸੀਂ ਜ਼ਮੀਨ ਬਾਜਵਾ ਸਾਹਿਬ ਪਿੰਡ ਫੁੱਲੜਾ 'ਚ ਹੱਦਬਸਤ ਨੰਬਰ ਸੱਤ ਸੌ ਪੱਚੀ ਤਹਿਸੀਲ ਜ਼ਿਲ੍ਹਾ ਗੁਰਦਾਸਪੁਰ, ਇੰਤਕਾਲ ਨੰਬਰ ਬਾਈ ਸੌ ਅੜਤਾਲੀ, ਬਰੂਆ ਵਸੀਕਾ ਨੰਬਰ ਪੰਜ ਸੌ ਇਕਾਹਠ, ਮਿਤੀ ਪੰਦਰਾਂ ਸੱਤ ਪੱਚੀ ਬਦਲੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਪਰਚੇਜ ਕੀਤੀ ਸੀ, ਜਿਹੜੀ ਕਿ ਸੋਲਾਂ ਪੁਆਇੰਟ ਦਸ ਮਰਲੇ ਸੀ। ਬਾਹਕ ਵੇਚੀ ਕਿਹਨੇ ਸੀ, ਮੈਂ ਦੱਸਦਾ, ਸ਼ਾਇਦ ਤੁਸੀਂ ਭੁੱਲ ਨਾ ਜਾਵੋ। ਰਾਜਦੀਪ ਕੌਰ ਪਤਨੀ ਨਿਰਮਲ ਸਿੰਘ ਪੁੱਤਰ ਦਿਦਾਰ ਸਿੰਘ, ਬਾਹਕ ਚਰਨਜੀਤ ਬਾਜਵਾ ਪਤਨੀ ਪ੍ਰਤਾਪ ਬਾਜਵਾ ਪੁੱਤਰ ਸਤਨਾਮ ਸਿੰਘ ਬਾਜਵਾ ਨੇ ਖੇਵਟ ਨੰਬਰ ਦੋ ਸੌ ਬਾਰਾਂ ਵਿੱਚੋਂ ਰਕਬਾ ਪੰਜ ਪੁਆਇੰਟ ਨੌ ਪੁਆਇੰਟ ਪੰਜ ਬੈ ਹੋਇਆ ਹੈ। ਦੋਨਾਂ ਦਾ ਇੰਤਕਾਲ ਕੁੱਲ ਸੋਲਾਂ ਪੁਆਇੰਟ ਦਸ ਲੈ ਲਿਆ ਹੈ। ਉਕਤ ਰਕਬਾ, ਸਰ, ਸਪੀਕਰ ਸਾਹਿਬ, ਇੰਪੋਰਟੈਂਟ ਗੱਲ ਆ, ਉਕਤ ਰਕਬਾ ਬਿਆਸ ਦਰਿਆ ਦੇ ਨਾਲ ਧੁੱਸੀ ਬੰਦ ਦੇ ਅੰਦਰ ਪੈਂਦਾ ਹੈ। ਧੁੱਸੀ ਬੰਦ ਦੇ ਅੰਦਰ ਪੈਂਦਾ। ਸਵਾ ਦੋ ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਧੁੱਸੀ ਬੰਦ ਦੇ ਅੰਦਰ, ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈ ਗਈ ਦੋ ਹਜ਼ਾਰ ਪੱਚੀ ਚ? ਮੈਂ ਦੱਸਦਾ ਦੱਸਦਾ ਇੱਕ ਮਿੰਟ ਚੁੱਪ ਕਰੋ, ਹੁਣ ਬਹਿ ਜਾਓ, ਮੈਨੂੰ ਕੰਪਲੀਟ ਕਰਨਾ ਦਿਓ ਪਲੀਜ਼।
ਬਾਜਵਾ ਜੀ, ਇਹਨਾਂ ਨੂੰ ਗੱਲ ਕਰੋ, ਫਿਰ ਜਵਾਬ ਦੇ ਦਿਓ।
ਮੈਂ ਦੇ ਦੇ ਜਵਾਬ, ਮੈਨੂੰ ਦੇ ਦਿਓ।
You will get opportunity.
I will welcome your answer.
Yes, ਜਵਾਬ ਜੀ, ਗੱਲ ਕਰਨ ਦਿਓ ਜੀ। Chair ਨੂੰ ਐਡਰੈਸ ਕੀਤਾ ਜਾਵੇ ਜੀ।
ਸਿਰਫ ਡੇਢ ਮਹੀਨਾ ਪਹਿਲਾਂ, ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹੜ੍ਹ ਨਹੀਂ ਆਉਣ ਵਾਲੇ, ਇਹਦੇ ਅੰਦਰ ਰੇਤਾ ਆਉਣ ਵਾਲਾਗਾ, ਇਹਦੇ ਅੰਦਰ ਰੇਤ ਆਊਗਾ, ਰੇਤ ਦੀ ਮਾਈਨਿੰਗ ਕਰਾਊਂਗਾ। ਮਿਸਟਰ ਬਾਜਵਾ, ਖੜ ਜਾ ਇੱਕ ਮਿੰਟ, ਇੱਕ ਮਿੰਟ, ਮੈਂ ਝੂਠ ਹੀ ਬੋਲਦਾ? ਆ ਛੱਡ ਦਿਓ ਸਪੀਕਰ ਸਾਹਿਬ, ਆ ਸਪੀਕਰ ਸਾਹਿਬ ਡਿਸਆਨ ਕਰ ਦੇਣ।
ਗੱਲ ਕਰਨ ਦਿਓ, ਗੱਲ ਕਰਨ ਦਿਓ, ਤੁਸੀਂ ਜਵਾਬ ਦਿਓ।
ਸਪੀਕਰ ਸਾਹਿਬ, ਪਲੀਜ਼, ਪਲੀਜ਼ ਸਿੱਧਾ ਜਵਾਬ ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ, ਖੜ ਜਾਓ।
ਤੁਸੀਂ ਜਵਾਬ ਦਿਓ, ਤੁਸੀਂ ਜਵਾਬ ਦਿਓ ਕੋਈ।
ਇਹ ਦੇ ਦਿਓ, ਡਿਸਆਨ ਕਰ ਦਿਓ, ਦੱਸ ਦਿਓ, ਸਟੇਟਮੈਂਟ ਦੇ ਦਿਓ ਕਿ ਪਿੰਡ ਫੁੱਲੜਾ 'ਚ ਤੁਹਾਡੀ ਜ਼ਮੀਨ ਨਹੀਂ ਹੈਗੀ। ਸਟੇਟਮੈਂਟ ਦਿਓ, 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 ਤੁਹਾਡੀ ਪਤਨੀ ਨੇ ਨਹੀਂ ਖਰੀਦੀ। ਹਰ ਵਕਤ ਬੀਜੇਪੀ ਦੇ ਸਪੋਕਸਮੈਨ ਬਣੇ ਹੋਗੇ। ਚੁੱਪ ਕਰੋ।